ਹਲਕਾ ਡੇਰਾਬੱਸੀ ਅਧੀਨ ਪੈਂਦੇ ਪਿੰਡ ਬੇਹੜਾ ਵਿਖੇ ਸਥਿਤ ਇੱਕ ਮੀਟ ਪਲਾਂਟ ਦੇ ਟੈਂਕ ਦੀ ਸਫ਼ਾਈ ਕਰਦੇ ਹੋਏ ਚਾਰ ਵਿਅਕਤੀਆਂ ਦੀ ਬੜੀ ਹੀ ਦਰਦਨਾਕ ਮੌਤ ਹੋ ਗਈ। ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਸ਼ਿੰਦਰ ਸਿੰਘ ਪੁੱਤਰ ਨਾਨਕ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਅਤੇ ਤਿੰਨ ਹੋਰ ਵਿਅਕਤੀ ਅੱਠ ਦਸ ਸਾਲ ਤੋਂ federal agro industry meat plant ਵਿੱਚ ਕੰਮ ਕਰਦੇ ਸਨ। ਅੱਜ ਮੀਟ ਪਲਾਂਟ ਦੇ ਅੰਦਰ ਖਲ ਰੱਖਣ ਵਾਲੇ ਗੋਦਾਮ 'ਚ ਬਣੇ ਟੈਂਕ ਦੀ ਸਫਾਈ ਕਰਨ ਲਈ ਜਦੋਂ ਉਹ ਉਤਰੇ ਤਾਂ ਇੱਕ ਇੱਕ ਕਰਕੇ ਉਹਨਾਂ ਦੀ ਅੰਦਰ ਹੀ ਮੌਤ ਹੋ ਗਈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ ਫੈਕਟਰੀ ਵਿੱਚ ਬਤੌਰ ਪਲੰਬਰ ਕੰਮ ਕਰਦਾ ਸੀ। ਉਸ ਨੂੰ ਮੌਕੇ ਤੇ ਬੁਲਾ ਕੇ ਟੈਂਕ ਵਿੱਚ ਜਾਣ ਲਈ ਆਖ ਦਿੱਤਾ ਗਿਆ, ਜਦ ਕਿ ਉਹ ਇਹ ਕੰਮ ਨਹੀਂ ਕਰਦਾ ਸੀ। ਜਦੋਂ ਉਹ ਟੈਂਕ ਵਿੱਚ ਵੜਿਆ ਤਾਂ ਅੰਦਰ ਡਿੱਗ ਕੇ ਬੇਹੋਸ਼ ਹੋ ਗਿਆ। ਉਹਨਾਂ ਵੱਲੋਂ ਸੇਫਟੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸੀ। ਇਸ ਮੌਕੇ ਫੈਡਰਲ ਐਗਰੋ ਇੰਡਸਟਰੀ ਦੇ ਅੰਦਰ ਜਾਣ ਤੋਂ ਕੰਪਨੀ ਦੇ ਕਰਿੰਦਿਆਂ ਨੇ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਅਤੇ ਕਿਸੇ ਵੀ ਪੱਤਰਕਾਰ ਨੂੰ ਵੀ ਅੰਦਰ ਜਾਣ ਦੀ ਆਗਿਆ ਨਹੀਂ ਦਿੱਤੀ ਗਈ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਜਦੋਂ ਉਹਨਾਂ ਖਿਲਾਫ ਪ੍ਰਦਰਸ਼ਨ ਸ਼ੁਰੂ ਕੀਤਾ ਤਾਂ ਪੰਜ ਬੰਦਿਆਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਗਈ। ਇਸ ਦੌਰਾਨ ਕੰਪਨੀ ਦਾ ਡਾਇਰੈਕਟਰ ਸ਼ਾਹਿਦ ਮੌਕੇ ਤੇ ਮੌਜੂਦ ਸਨ। ਉਹਨਾਂ ਦੱਸਿਆ ਕਿ ਖਲਾਂ ਵਾਲੇ ਗੋਦਾਮ ਵਿੱਚ ਖਲਾਂ ਨੂੰ ਨਮਕ ਲਗਾ ਕੇ ਰੱਖਿਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦਾ ਪਾਣੀ ਟੈਂਕ ਵਿੱਚ ਇਕੱਠਾ ਹੋ ਜਾਂਦਾ ਹੈ, ਜਿਸ ਦੀ ਛੇ ਸੱਤ ਮਹੀਨੇ ਬਾਅਦ ਸਫਾਈ ਕੀਤੀ ਗਈ ਸੀ। ਅੱਜ ਇਸ ਦੀ ਸਫਾਈ ਦਾ ਕੰਮ ਚੱਲ ਰਿਹਾ ਸੀ ਅਤੇ ਇਸ ਦੌਰਾਨ ਇਹ ਹਾਦਸਾ ਵਾਪਰਿਆ। ਖਬਰ ਲਿਖੇ ਜਾਣ ਤੱਕ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਵੱਲੋਂ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਜ਼ਿਲ੍ਹੇ ਦੀ ਡਿਪਟੀ ਡਾਇਰੈਕਟਰ ਡੇਰਾਬੱਸੀ ਨੇ ਜ਼ਹਿਰੀਲੀ ਗੈਸ ਨਾਲ ਹੋਈ ਮੌਤਾਂ ਦੇ ਸਬੰਧ ਵਿੱਚ ਮੈਜਿਸਟ੍ਰੇਟਿਕ ਜਾਂਚ ਦੇ ਆਦੇਸ਼ ਦਿੱਤੇ ਹਨ। ਜ਼ਿਲ੍ਹਾ ਮੋਹਾਲੀ ਦੇ ਡੀਸੀ ਆਸ਼ਿਕਾ ਜੈਨ ਨੇ ਮੈਜਿਸਟ੍ਰੇਟਿਕ ਜਾਂਚ ਦੇ ਨਿਰਦੇਸ਼ ਦਿੱਤੇ ਹਨ ਅਤੇ ਉਹਨਾਂ ਨੇ ਇਸ ਘਟਨਾ ਦੇ ਜ਼ਿੰਮੇਦਾਰ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਉਚਿਤ ਜਾਂਚ ਕੀਤੀ ਜਾਵੇਗੀ।
ਕੋਲ ਹੀ ਖੜੇ ਸੀ, ਮੈਂ ਵੀ ਦਿਸਲਿਆ, ਉਹ ਦਿਸਲਿਆ, ਪਰ ਉਹਦਾ ਸਰੀਰ ਭਾਰਾ ਸੀ, ਵਿੱਚੇ ਜਾ ਪਿਆ। ਅਸੀਂ ਤੇ ਪੰਜ ਸੱਤ ਮਿੰਟ ਚ ਕੱਢੇ ਆ।
ਉਹ ਵੀ ਦੂਜੇ ਕੋਲ ਮਰੇ ਪਏ ਨੇ।
ਪਰ ਉਹਦੇ ਕੋਈ ਸੇਫਟੀ ਨਹੀਂ ਹੈ, ਕੋਈ ਸੇਫਟੀ ਨਹੀਂ।
ਕੋਈ ਸੇਫਟੀ ਨਹੀਂ ਦਿੱਤੀ ਇਹਨਾਂ ਨੇ।
ਸੀ।
ਮਤਲਬ ਸਾਡੇ ਪਹਿਲਾਂ ਵੀ ਮਾਰਦੇ ਨੇ ਬੰਦੇ ਤਿੰਨ ਚਾਰ, ਪਹਿਲਾਂ ਵੀ ਕੋਈ ਬੰਦੇ ਮਾਰ ਕੋ ਸੇਫਟੀ ਕੱਢਣ ਵਾਲੀ ਕੋਈ ਚੀਜ਼ ਨਹੀਂ ਹੈ।
ਜੋ ਕੱਢਣ ਜਾਂਦਾ ਸੀ ਉਹੀ ਬੇਹੋਸ਼ ਹੋ ਜਾਂਦਾ ਸੀ।
ਅੱਛਾ, ਜਿਨ੍ਹਾਂ ਨੇ ਬਾਰ-ਬਾਰ ਜਾਣ ਕੇ ਵਾੜੇ ਬੰਦੇ?
ਹਾਂਜੀ। ਨਹੀਂ, ਕਿਸੇ ਨੇ ਨਹੀਂ ਵਾੜੇ ਹੈਗੇ, ਪਤਾ ਨਹੀਂ ਠੇਕੇਦਾਰ ਦੇ ਬੰਦੇ ਸੀ।
ਜਾਣ ਕੇ ਵਾੜੇ ਬੰਦੇ?
ਸਾਡਾ ਬੰਦਾ ਤਾਂ ਉੱਤੋਂ ਪੌੜੀਆਂ ਤੋਂ ਥੱਲੇ ਨੂੰ ਮਾੜਾ ਜਿਹਾ ਹੋਇਆ ਤਾਂ ਉਸ ਟਾਈਮ ਗਿਰ ਗਿਆ।
ਕੋਈ ਕੱਢਣ ਨੂੰ ਚੀਜ਼ ਨਹੀਂ ਹੈ, ਕੋਈ ਸੇਫਟੀ ਨਹੀਂ ਹੈ। ਕੱਢਣ ਨੂੰ ਸੇਫਟੀ ਹੋਵੇ ਚਲ ਬੰਦਾ ਕੱਢ ਤੇ ਦੇ ਫਟਾਫਟ ਬੰਦੇ ਨੂੰ ਫੈਕਟਰੀ। ਐਡਾ ਪ- ਪਹਿਲਾਂ ਬੰਦੇ ਮਰ ਗਏ ਤਿੰਨ ਚਾਰ ਪਹਿਲਾਂ, ਨਹੀਂ ਕਿ ਪਤਾ ਨਹੀਂ ਕੱਟ ਪਤਾ ਨਹੀਂ ਲੱਗਣ ਦਿੰਦੇ।
ਪਹਿਲਾਂ ਕਦੋਂ ਗਏ ਸੀ?
ਪਹਿਲਾਂ ਵੀ ਬਥੇਰੀ ਵਾਰੀ ਕਰੀ ਹੋਈ ਹੋ ਗਿਆ ਜੀ ਤੇ।
ਅੱਛਾ।
ਹਾਂਜੀ।
ਕਿੰਨੇ ਸਾਲ ਦੀ?
ਇੱਕ ਤਿੰਨ ਸਾਲ ਦੀ ਕੁੜੀ ਹੈ।
ਕਦੋਂ ਹੈ ਵਿਆਹ?
ਇਹ ਦੋ ਵਿਆਹ ਤਾਂ ਹੁਣ ਮੈਂ ਭੁੱਲ ਗਿਆ, ਪਰ ਇੱਕ ਕੁੜੀ ਹੈ ਕੋਲ।
ਅੱਛਾ।
ਤੇ ਵਿਆਹਿਆ ਹੋਇਆ ਸੀ ਉਹ? ਹਾਂਜੀ। ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਸਾਲ ਡੇਢ ਸਾਲ ਹੋਇਆ ਸਰ।
ਕਿੰਨੇ ਬੱਚੇ ਆ ਉਹਦੇ ਕੋਲ?
ਇੱਕ ਕੁੜੀ ਹੈ।
ਇੱਕ ਕੁੜੀ ਆ। ਤੇ ਹੋਰ ਕਿੰਨੇ ਭੈਣ ਭਰਾ ਉਹਦੇ?
ਦੋ ਭੈਣਾਂ ਨੇ ਵਿਆਹੀ ਹੋਏ ਨੇ, ਇੱਕ ਭਰਾ, ਇੱਕ ਦੋ ਭੈਣਾਂ ਵੀ, ਇੱਕ ਭਰਾ ਬੜਾ ਵਿਆਹਿਆ ਹੋਇਆ ਜੀ।
ਫਾਦਰ ਸਾਹਿਬ?
ਫਾਦਰ ਸਾਹਿਬ ਵੀ ਦਿਹਾੜੀ ਦਿਹਾੜੀ ਵਿਚਾਰੇ ਕਰਦੇ ਨੇ ਹੈਗੇ ਨੇ ਜੀ।
ਕਿੰਨੀ ਕੁ ਉਮਰ ਸੀਗੀ ਇਹਦੀ?
ਪੱਚੀ ਕੁ ਸਾਲ ਉਮਰ ਸਰ ਸਾਰੀ।
हम चार थे पहले, चार बंदे थे। मैं भी बेहोश हो गया था, मैं भी तो अभी होश में आया था, अभी साफ कर।
वहाँ सेफ्टी बेल्ट है ना, यूज करते हो?
हाँ जी, हाँ जी, सेफ्टी बेल्ट है।
फिर सेफ्टी बेल्ट लगा रखी तो फिर कैसे हो गया ये?
सर, ऐसे उसको निकालने गए थे ना, सेफ्टी बेल्ट के लिए भी उठाएंगे तो दो तीन लोग वो भी।
तो उसके अंदर पता ना कोई गैस बिल्डअप हुआ रहेगा, वो गैस जैसे इन्होंने सांस खींचा वो बेहोश हो गया। इससे इससे पहले कभी नहीं हुआ है, इससे पहले हमने बहुत बार क्लीन किया है वो, इससे पहले कभी नहीं हुआ ये चीज़।
पहले भी साफ हाँ।
पता नहीं ऊपर वाले।
सर, आपका नाम क्या है सर?
क्या है?
आप क्या पोस्ट पे हो?
डायरेक्टर हूँ मैं।
डायरेक्टर। फिर कंपनी का नाम क्या है?
Federal agro industries.
Fagro agro industries.
ਇਹਦੇ ਬਾਰੇ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਦਾਂ ਕਿ ਜਿਹੜੇ ਐਮਐਲ ਮੀਟ ਪਲਾਂਟ ਆ, ਉਹਦੇ ਵਿੱਚ ਵੀ ਕੋਈ ਗੈਸ ਚੜ੍ਹਨ ਕਰਕੇ ਬੰਦਿਆਂ ਦੀ ਮੌਤ ਹੋ ਗਈ ਹੈ, ਜਿਹੜੇ ਕਿ ਅਸੀਂ ਪੁਲਿਸ ਪਾਰਟੀ ਸਮੇਤ ਮੌਕੇ 'ਤੇ ਪੁੱਜੇ ਹਾਂ। ਇਸ ਬਾਰੇ ਆ ਕੇ ਪੜਤਾਲ ਕੀਤੀ ਹੈ, ਇਹ ਪਤਾ ਲੱਗਿਆ ਵੀ ਤਿੰਨ ਵਰਕਰ ਸੀ ਜਿਹੜੇ ਪਹਿਲਾਂ ਹੀ ਉੱਥੇ ਮੀਟ ਪਲਾਂਟ ਦੇ ਅੰਦਰ ਬਣਿਆ ਜਿਹੜਾ ਕਿ ਉਹ ਉਹਨੂੰ ਕਹਿੰਦੇ ਆਪਾਂ ਖੱਲ ਵਾਲਾ ਗੋਦਾਮ ਸੀ, ਉਹਦੀ ਸਫਾਈ ਕਰਦੇ ਸੀ।
ਖੱਲ ਵਾਲਾ, ਗੋਦਾਮ ਦੇ ਵਿੱਚ ਗਟਰ
ਪਹਿਲਾਂ ਵੀ ਇਹਦੀ ਸਫਾਈ ਕਰਦੇ ਹੁੰਦੇ ਸੀ। ਅੱਜ ਸਫਾਈ ਕਰਨ ਗਏ ਤਾਂ ਉਹਦੇ ਵਿੱਚ ਗੈਸ ਚੜ੍ਹਨ ਕਰਕੇ ਤਿੰਨ ਬੰਦੇ ਪਹਿਲਾਂ ਹੀ ਡਿੱਗ ਗਏ ਤੇ ਦੂਜੇ ਮਜ਼ਦੂਰਾਂ ਨੂੰ ਪਤਾ, ਨਾਲ ਦੇ ਲੇਬਰ ਵਾਲਿਆਂ ਨੂੰ ਪਤਾ ਲੱਗਿਆ, ਉਹ ਜਾ ਕੇ ਉੱਥੇ ਉਹਨਾਂ ਨੂੰ ਕੱਢਣ ਲੱਗੇ, ਉਹਨਾਂ ਨੂੰ ਉਹਨਾਂ ਨੂੰ ਥੋੜ੍ਹੀ ਗੈਸ ਚੜ੍ਹ ਗਈ ਤੇ ਚੌਥੇ ਬੰਦੇ ਨੂੰ ਵੀ ਉਹਨਾਂ ਨਾਲ ਗੈਸ ਚੜ੍ਹ ਗਈ। ਉਹਨਾਂ ਤੋਂ ਬਾਅਦ ਉੱਥੇ ਆਪਣੇ ਕੰਪਨੀ ਦੇ ਵਰਕਰਾਂ ਨੇ ਹਸਪੀਟਲ ਪਹੁੰਚਾਇਆ, ਜਿੱਥੇ ਪਤਾ ਲੱਗਿਆ ਕਿ ਇਹਨਾਂ ਦੀ ਨਾਮ ਪੂਰੇ ਪੜਤਾਲ ਕਰਕੇ ਦੱਸ ਦਿੰਦੇ ਵੈਸੇ ਰਾਜ ਸਿਧਾਰਥ ਤੇ ਮਾਣਕ ਤੇ ਤੇ ਚਾਰ ਚੌਥੇ ਦਾ ਹੋਇਆ।
ਕੀ ਕੀ ਨਾਮ ਹੈ ਇਹਨਾਂ ਦੇ?
ਪਤਾ ਕਰਕੇ ਕਲੀਅਰ ਦੱਸ ਦਿੰਦੇ, ਇਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਕਿੱਥੇ ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇੱਕ ਲੋਕਲ ਆ ਬੇੜੇ ਪਿੰਡ ਦਾ ਹੈ ਤੇ ਬਾਕੀ ਤਿੰਨ ਬਾਹਰ ਦੇ ਪ੍ਰਵਾਸੀ ਨੇ। ਇਹਨਾਂ ਬਾਰੇ ਪੜਤਾਲ ਕਰਕੇ ਵੱਖਰੀ ਜਾਂਚ ਕਰ ਪਹੁੰਚ ਸਿਵਲ ਹਸਪੀਟਲ ਪਹੁੰਚ ਚੁੱਕੀਆਂ ਨੇ।
ਤੇ ਲਾਸ਼ਾਂ ਕਿੱਥੇ ਹਸਪੀਟਲ
ਇਹਦੇ ਬਾਰੇ ਅਗਲੀ ਕਾਰਵਾਈ ਕਰਕੇ ਅਮਲ ਵਿੱਚ ਲਿਆਂਦੀ ਜਾਵੇਗੀ।
ਉਹ ਜੀ
ਪੱਚੀ ਸਾਲ ਉਮਰ ਹੈ।
ਤੇ ਅੱਜ ਕਿੰਨੇ ਵਜੇ ਆਇਆ ਸੀ ਡਿਊਟੀ ਤੇ?
ਉਹ ਸਵੇਰੇ ਨੌ ਵਜੇ ਕੰਪਨੀ ਆਇਆ ਇੱਥੇ।
ਕਿੰਨੇ ਵਜੇ ਤੱਕ ਹੁੰਦੀ ਡਿਊਟੀ ਉਹਦੀ?
ਉਹਦੀ ਸਾਢੇ ਪੰਜ ਛੇ ਵਜੇ ਤੱਕ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਸੀ ਜੀ ਇੱਥੇ?
ਉਹਨੂੰ ਦਸ ਗਿਆਰਾਂ ਸਾਲ ਹੋ ਗਏ ਨੇ।
ਗਿਆਰਾਂ ਸਾਲ। ਪਲੰਬਰ ਸੀ?
ਹਾਂਜੀ।
ਪਹਿਲਾਂ ਵੀ ਕਦੇ ਦੱਸਿਆ ਕਿ ਹਾਂ ਉਹਨਾਂ ਨੂੰ ਕਿਧਰੇ ਹੋਰ ਕੰਮ ਤੇ ਲਾਇਆ ਜਾਂਦਾ?
ਟੈਂਕ ਸਾਫ਼ ਕਰਨੇ ਨੂੰ ਜਾਂ
ਨਹੀਂ ਨਹੀਂ, ਮੈਂ ਬਾਹਰ ਹੀ ਰਹਿੰਦਾ, ਮੈਂ ਤੇ
ਤੁਸੀਂ ਕਿਆ ਚਾਹੁੰਦੇ ਹੋ, ਕਿਆ ਚਾਹੁੰਦੇ ਹੋ?
ਹਾਂਜੀ, ਮੈਂ ਚਾਹਣ ਵਾਲਾ ਤੇ ਬ੍ਰਦਰ ਬੈਠਾ ਵੱਡਾ, ਇਹੀ ਜਾਣ ਜੋ ਵੀ ਕਰ ਸਕਦਾ ਇਹੀ ਕਰ ਸਕਦਾ।
ਤੁਸੀਂ ਕਿਆ ਚਾਹੁੰਦੇ ਹੋ? ਨਹੀਂ, ਕਿਆ ਚਾਹੁੰਦੇ?
ਸਾਰੇ ਕੰਪਨੀ ਵਾਲੇ ਜੀਐਮ ਉਹਦਾ ਮੁੰਡਾ ਜੀ, ਠੀਕ ਹੈ ਸਰ। ਪਹਿਲਾਂ ਵੀ ਇਹਨਾਂ ਨੇ ਬੰਦੇ ਇਹੋ ਜਿਹੇ ਕੰਮ ਕੀਤੇ ਨੇ, ਬੰਦੇ ਕਈ ਮਰੇ ਨੇ ਜੀ।
ਹੁਣ ਗੁੰਡਾਗਰਦੀ
ਗੁੰਡਾਗਰਦੀ ਤੁਹਾਡੇ ਤੁਹਾਡੇ ਸਾਹਮਣੇ ਗੁੰਡਾਗਰਦੀ ਕੀਤੀ ਨੇ, ਤੁਹਾਡੇ ਸਾਹਮਣੇ ਤੁਹਾਨੂੰ ਵੀ ਧੱਕਾ ਮਾਰਿਆ, ਬੋਲੋ ਵੀ ਚੋਰੀ ਲਗਾਉਣ ਦੇ ਮਾਰੇ ਧੱਕਾ ਮਾਰਿਆ ਜੀ ਇਹਨਾਂ ਨੇ।
ਗੁੰਡਾਗਰਦੀ।
ਠੀਕ ਹੈ ਜੀ। ਹੁਣ ਬ- ਉਹਦਾ ਬੱਚ- ਉਹਦਾ ਕੌਣ ਵਾਲੀ ਵਾਰਸ ਗਾਣਾ ਦੇ ਘਰ ਉੱਜੜ ਗਏ ਸਾਡਾ ਤੇ ਜੀ। ਇਹਨਾਂ ਦਾ ਕੀ ਗਿਆ ਕੰਪਨੀ ਵਾਲਾ, ਕੰਪਨੀ ਦੇ ਆਪਣੇ ਗਾਣਾ ਦੇ
ਤੁਹਾਡੇ ਸਾਹਮਣੇ
ਤੁਹਾਡੇ ਸਾਹਮਣੇ ਧੱਕੇ ਮਾਰੇ ਤੁਹਾਨੂੰ, ਕਹਣਾ ਆਪਣੀ ਚੋਰੀ ਲੁਕਾਉਣ ਤੇ ਮਾਰੇ ਨੇ।
ਇਹ ਗੁੰਡਾਗਰਦੀ ਹੈ ਜੀ ਸ਼ਰੇਆਮ।
ਇਹ ਗੁੰਡਾਗਰਦੀ ਕਰਦੇ ਨੇ ਸ਼ਰੇਆਮ ਜੀ।
ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਦੇਖੋ ਤ- ਕੋਈ ਪਰਦਾ
ਜੋ ਕਰਦੇ ਇਹ ਜੀਐਮ ਦਾ ਮੁੰਡਾ ਜੀਐਮ ਸਭ ਕੁਝ ਇਹ ਕਰਦੇ ਨੇ ਜੀ ਉਰੇ।
ਚਾਹੁੰਦੇ ਕਿਆ ਹੋ?
ਇੱਕ ਇਹਨਾਂ ਨੇ ਹੋਰ ਰੱਖਿਆ ਹੋਇਆ ਜੀ ਬੰਦਾ, ਠੀਕ ਹੈ, ਲੋਕਲ ਹੈ ਜੀ ਉਹ।
ਲੋਕਲ ਹੈ।
ਠੀਕ ਹੈ, ਉਹ ਵੀ ਉਹਦਾ ਉਹਦੀ ਵੀ ਗੁੰਡਾਗਰਦੀ ਹੈ ਜੀ, ਉਹਦੀ ਆਦਰ ਆਤ ਗੁੰਡਾਗਰਦੀ ਕਰਦਾ ਜੀ ਇਹ।
ਕੀ ਨਾਮ ਹੈ ਜੀ ਲੋਕਲ ਜਿਹੜਾ ਰੱਖਿਆ ਜੀ?
ਬਿੱਲਾ ਜੀ, ਬਿੱਲਾ ਨਾ ਉਹਦਾ।
ਨਹੀਂ, ਕਿੱਦਾਂ ਦੀ ਗੁੰਡਾਗਰਦੀ?
ਹਾਂ ਜੀ, ਮੁਕੰਦਪੁਰ ਦਾ ਜੀ। ਹਾਂਜੀ, ਇਹ ਸਾਰੇ ਤੇ ਗੁੰਡਾਗਰਦੀ, ਪਿੰਡ ਮੁੰਡਿਆਂ ਨੂੰ ਇੱਥੇ ਧੱਕੇ ਨਾਲ ਧੱਕੇ ਨਾਲ ਹੀ ਟੌਰਚਰ ਕਰਦੇ, ਧੱਕੇ ਨਾਲ ਵਾੜੇ ਉੱਥੇ ਜਾ ਕੇ ਜੀ। ਪਲੰਬਰ ਦਾ ਕੰਮ ਕਰਦਾ ਹੋਇਆ ਉੱਥੇ ਜਾ ਕੇ ਜੀ ਵਾੜੇ।
ਉਹਦਾ
ਕੰਮ ਦੇ ਪਲੰਬਰ ਦਾ ਜੀ ਉਹਦਾ। ਉਹਦੇ ਵਿਚਾਰੇ ਮੁੰਡੇ ਨੇ ਤਿੰਨ ਦੋ ਤਿੰਨ ਮਿੰਟ ਚ ਕਰ ਦੋ ਤਿੰਨ ਮਿੰਟ ਚ ਡੈਥ ਹੋ ਗਈ। ਬੋਲੋ ਕਿੰਨੀ ਜ਼ਹਿਰੀਲੀ ਜ਼ਹਿਰੀਲੀ ਗੈਸ ਹੋਈ ਇੱਥੇ।
ਤੁਸੀਂ ਕਿਆ ਕਹਿੰਦੇ ਹੋ ਵੀ ਜਾਣ ਬੁੱਝ ਕੇ?
ਸਾਢੇ ਚਾਰ ਵਜੇ ਮੈਂ ਕੁੜਾ ਵਾਲੇ ਪਿੰਡ ਸੀਗਾ ਜੀ, ਮੇਰੇ ਬ੍ਰਦਰ ਨੇ ਫੋਨ
ਤੁਹਾਨੂੰ ਕਿਆ ਲੱਗ ਕਦੋਂ ਕਿੰਨੇ ਵਜੇ ਪਤਾ ਚੱਲ ਗਿਆ ਸੀ ਘਰ?
ਮੈਨੂੰ ਕੋ ਸਾਢੇ ਚਾਰ ਵਜੇ ਪੰਜ ਵਜੇ ਬ੍ਰਦਰ ਨੇ ਫੋਨ ਕੀਤਾ ਜੀ, ਮੇਰੇ ਵਾਈਫ ਨੇ।
ਤੁਹਾਨੂੰ ਕਿਹਨੇ ਦੱਸਿਆ ਸੀ?
ਸਾਨੂੰ ਜੀ ਕੁਲਦੀਪ ਮੁੰਡਾ, ਉਹਦੀ ਮੰਮੀ ਨੂੰ ਉਹਨੇ ਫੋਨ
ਇਹਨੇ ਕੁਲਦੀਪ ਨੇ ਆਪਣੀ ਮੰਮੀ ਨੂੰ ਫੋਨ ਕੀਤਾ ਜੀ।
ਉਹ ਵੀ ਇੱਥੇ ਕੰਮ ਕਰਦਾ।
ਜਦੋਂ ਤੋਂ ਤੁਸੀਂ ਆਏ ਉਸ ਟਾਈਮ ਕਿੱਥੇ ਸੀ ਤੁਹਾਡਾ ਬ੍ਰਦਰ?
ਬ੍ਰਦਰ ਉੱਥੇ ਹਸਪੀਟਲ ਲੈ ਗਏ ਸੀ, ਸਾਨੂੰ ਕਿਸੇ ਨੇ ਬੁਲਾਇਆ ਤੇ ਕੀ ਹੋਇਆ ਕੀ ਨਹੀਂ ਕਿਸੇ ਨੇ ਦੱਸਿਆ ਨਹੀਂ ਸਾਨੂੰ ਜੀ।
ਨਹੀਂ, ਉੱਥੇ ਹੀ ਲੈ ਗਏ ਨੇ।
ਇਹ ਤਾਂ ਤੂੰ ਮਾਰ ਕੇ ਜਿੱਦਾਂ ਤੂੰ ਮਰ ਗਿਆ ਜੀ, ਮਰਨ ਚੱਕ ਕੇ ਲੈ ਗਏ ਨੇ ਤੂੰ।
ਪਿਕਅਪ ਚਲਾ ਕੇ ਲੈ ਗਏ ਨੇ, ਐਂਬੂਲੈਂਸ ਬਣਾ ਲਈ ਹੈ, ਐਦਾਂ ਕੁਝ ਨਹੀਂ ਹੈ। ਪਿਕਅਪ ਸੱਟ ਕੇ ਜਿੱਦਾਂ ਮਤਲਬ ਕਿ ਕੋਈ
ਜਿੱਦਾਂ ਡੰਗਰਾਂ ਜਾਨਵਰ ਸੱਟ ਕੇ ਲਾ ਲੈ ਗਏ।
ਲੈ ਗਏ ਨੇ, ਚਾਹ ਲੱਦ ਕੇ।
ਕੁਛ ਨਹੀਂ ਮੰਗਾਇਆ ਇਹਨਾਂ ਨੇ ਜੀ।
ਕੋਈ ਐਂਬੂਲੈਂਸ ਮੰਗਾਈ, ਕੋਈ ਇਹਨਾਂ ਨੇ ਕੋਈ ਅਰੇਂਜ ਨਹੀਂ ਕੀਤਾ ਕੁਝ ਵੀ।
ਤੇ ਤੁਸੀਂ ਹੁਣ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਕਰ ਸਕਦੇ ਜੀ ਬਸ ਇੱਥੇ ਕੋਈ ਇਹਨਾਂ ਦੇ ਜੀਐਮ ਦੇ ਜੀਐਮ ਦੇ ਮੁੰਡੇ ਦੇ ਫੈਕਟਰੀ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ।
ਇਹਨਾਂ ਦੇ ਪਰਚਾ ਹੋਣਾ ਚਾਹੀਦਾ ਦੋਵਾਂ ਨੂੰ, ਜੀਐਮ ਤੇ ਜੀਐਮ ਦੇ ਮੁੰਡੇ ਨੂੰ ਅੰਦਰ ਹੋਣਾ ਚਾਹੀਦਾ ਜੀ।
ਬੰਦ ਹੋਣੇ ਚਾਹੀਦੇ ਜਿਨ੍ਹਾਂ ਨੇ ਬਹੁਤਾ ਗੰਦ ਪਾਇਆ ਇਹਨਾਂ ਨੇ ਤੇ ਪੂਰਾ।
ਇਹੀ ਕੰਪਨੀ ਦੇ ਮਾਲਕ ਨੇ, ਮਾਲਕ ਦਾ ਵਿਚਾਰਾ ਕਦੀ ਇਹਦਾ ਮਾਲਕ ਇਹ ਨਹੀਂ, ਇਹਨਾਂ ਦਾ ਪਰਚਾ ਹੋਣਾ ਚਾਹੀਦਾ ਹੈ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਅਸੀਂ ਫੈਕਟਰੀ ਬੰਦ ਕਰਾਂਗੇ, ਸਾਰਾ ਪਿੰਡ ਤੁਹਾਡੇ ਸਾਹਮਣੇ ਖੜਾ ਹੈ। ਅਸੀਂ ਪਿੰਡ ਘਰੋਂ ਪਿੰਡ ਕਰਾਂਗੇ, ਫੈਕਟਰੀ ਬੰਦ ਕਰਾਂਗੇ, ਫੈਕਟਰੀ ਨੂੰ ਅੱਗ ਲਾਣੀ ਤਾਂ ਅੱਗ ਵੀ ਲਾਵਾਂਗੇ।
ਇਹਨਾਂ ਨੇ ਪੰਜ ਬੰਦੇ ਤੋਂ ਉੱਪਰ ਅੰਦਰ ਨਹੀਂ ਵੜਨ ਦਿੱਤੇ ਜਦੋਂ ਪੰਜ ਵੋਟਰ ਨੂੰ ਕਿਹਾ ਵੀ ਨਾਲ ਜਾਣਗੇ, ਮੌਕਾ ਦੇਖਣਗੇ।
ਤੁਹਾਡੇ ਸਾਹਮਣੇ ਅਸੀਂ ਬੁਲਾਇਆ ਪ੍ਰੈਸ ਰਿਪੋਰਟਰ ਨਹੀਂ ਬੁਲਾਇਆ ਜੀ, ਧੱਕਾ ਮਾਰਦਾ ਵਾ ਜੀਐਮ ਦਾ ਮੁੰਡਾ, ਕਹਿੰਦਾ ਤੁਸੀਂ ਆਣ ਨਹੀਂ ਦੇਣਾ ਅੰਦਰ।
ਇਹਨਾਂ ਨੇ ਸਾਡੇ ਨਾਲ ਜ਼ਬਰਦਸਤੀ ਕੀਤੀ।
ਸਾਡੇ ਨਾਲ ਵੀ ਜ਼ਬਰਦਸਤੀ ਕੀਤੀ, ਤੁਹਾਡੇ ਸਾਹਮਣੇ ਕੀਤੀ ਨਾਲੇ ਜੀ ਪ੍ਰੈਸ ਪ੍ਰੈਸ ਰਿਪੋਰਟਰ
ਔਰ ਜੇਕਰ ਇਹਨਾਂ ਨੂੰ ਅਸੀਂ ਕੁੱਟਣਾ ਹੋਵੇ, ਇਹਨੂੰ ਅੰਦਰ ਵੜ ਕੇ ਅਸੀਂ ਬਾਹਰ ਨਹੀਂ ਕੁੱਟ ਸਕਦੇ, ਜਦੋਂ
ਮਰਜ਼ੀ ਮਰਜ਼ੀ ਕੁੱਟ ਸਕਦੇ, ਗੁੰਡਾਗਰਦੀ।
ਅੰਦਰ ਹੀ ਵੜਨ ਨੂੰ ਕੀ ਹੈ ਅੰਦਰ ਅੱਡ ਕਿੱਡੀ
ਇਦਾਂ ਦੀ ਗੱਲ ਨਹੀਂ।
ਜਿੱਦਾਂ ਸਾਡੇ ਭਰਾ ਨੂੰ ਇਨਸਾਫ ਨਹੀਂ ਹੋਣ ਮਿਲਦਾ, ਇਹ ਫੈਕਟਰੀ ਚੱਲਣ ਨਹੀਂ ਦੇਣੀ, ਚਾਹੇ ਫੈਕਟਰੀ ਅੱਗ ਸਾਨੂੰ ਸਾਨੂੰ ਵੱਢ ਦੇਣ ਜਾਂ ਸਾਨੂੰ ਫਾਂਸੀ ਟੰਗ ਦੇਣ।
ਸਾਡੇ ਪਿੰਡ ਦਾ ਇਹਨਾਂ ਨੇ ਸਾਰਾ ਪਾਣੀ ਧਰਤੀ ਦਾ ਹੇਠਲਾ ਗੰਦਾ।
ਤੁਸੀਂ ਕੀ ਮੰਗ ਕਰਦੇ ਹੋ? ਇਨਸਾਫ ਕਿੱਦਾਂ ਦਾ ਮਿਲ ਸਕਦਾ?
ਸਾਨੂੰ ਇਨਸਾਫ ਚਾਹੀਦਾ ਹੈ। ਇਹਨਾਂ ਦਾ ਪਰਚਾ ਹੋਣਾ ਚਾਹੀਦਾ ਦੋਵਾਂ ਪਿਓ ਪੁੱਤਰਾਂ ਦੇ, ਜੀਐਮ ਤੇ ਜੀਐਮ ਦੇ ਮੁੰਡੇ ਦੇ ਜੀ।
ਇੱਕ ਬਿੱਲੇ ਦੇ ਤਿੰਨਾਂ ਬਿੱਲੇ ਦੇ ਤਿੰਨਾਂ ਜਣਿਆਂ ਦੇ ਪਰਚਾ ਹੋਣਾ ਚਾਹੀਦਾ ਜੀ।
ਜਦੋਂ ਤੱਕ ਨਾਲੇ ਨਹੀਂ ਉਦੋਂ ਤੱਕ ਕੰਪਨੀ ਨਹੀਂ ਚੱਲਣੀ।
ਜਿੱਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਕੰਪਨੀ ਅਸੀਂ ਚੱਲਣ ਦੇਣੀ, ਚਾਹੇ ਕੁਛ ਹੋ ਜਾਏ।
ਬੰਦ ਕਰਾਂਗੇ,
ਧਰਨਾ ਵੀ ਲਾਵਾਂਗੇ ਜੀ।
ਜਦੋਂ ਤੱਕ ਪਰਚਾ ਨਹੀਂ ਹੁੰਦਾ, ਉਦੋਂ ਤੱਕ ਕੰਪਨੀ ਬੰਦ ਰਹਿਣੀ ਚਾਹੀਦੀ ਹੈ। ਨਹੀਂ ਜਦੋਂ ਤੱਕ ਨਹੀਂ, ਅਸੀਂ ਆਪਣੀ ਕਾਰਵਾਈ ਕਰਾਂਗੇ, ਸਾਨੂੰ ਨਾ ਕੋਈ ਰੋਕੇ ਆ ਕੇ।
ਕੋਈ ਨਹੀਂ ਆਉਣਾ।